ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਕਿਸੇ ਨੂੰ ਪਤਾ ਨਹੀਂ ਹੈ ਵੀ ਕਦੋਂ ਸਵਾਸ ਖਤਮ ਹੋ ਜਾਣੇ ਨੇ। ਇਹ ਪਰਮੇਸ਼ਰ ਜਾਣਦਾ ਹੈ, ਇਹ ਪ੍ਰਮਾਤਮਾ ਜਾਣਦਾ ਹੈ। ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, ਨਾਨਕ ਦੁਖੀਆ ਸਭ ਸੰਸਾਰ। ਇਹ ਪਾਵਨ ਸ਼ਬਦ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਉਚਾਰਨ ਕੀਤਾ ਹੋਇਆ ਸ਼ਬਦ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅੰਦਰ 953 ਅੰਗ ਤੇ ਰਾਮਕਲੀ ਰਾਗ ਦੇ ਵਿੱਚ ਦਰਜ ਹੈ। ਤੇ ਗੁਰੂ ਪਿਆਰਿਓ, ਆਪਾਂ ਅੱਜ ਇਕੱਤਰ ਹੋਏ ਆਂ ਮਾਤਾ ਸੁਰਿੰਦਰ ਕੌਰ, ਜੋ ਕਿ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਸਨ, ਉਹਨਾਂ ਦੀ ਅੰਤਿਮ ਅਰਦਾਸ ਦੇ ਲਈ ਜਿਤਨੇ ਵੀ ਸੱਜਣ ਮਿੱਤਰ ਰਿਸ਼ਤੇਦਾਰ ਪਹੁੰਚੇ ਹੋ, ਸਾਰਿਆਂ ਦਾ ਪਰਿਵਾਰ ਵੱਲੋਂ ਕੋਟਾਨ ਕੋਟ ਧੰਨਵਾਦ ਹੈ। ਜੀਓ ਆਇਆਂ ਹੈ ਭਾਈ, ਦੁੱਖ ਦੇ ਵਿੱਚ ਸ਼ਰੀਕ ਹੋਏ ਹੋ, ਪਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਐ ਬੰਦੇ, ਆਪਣੀ ਸੋਚ ਦੇ ਵਿੱਚ ਰਹਿਣ ਵਾਲੇ, ਆਪਣੇ ਘਮੰਡ ਦੇ ਵਿੱਚ ਰਹਿਣ ਵਾਲੇ, ਆਪਣੀ ਮਰਜ਼ੀ ਦੇ ਵਿੱਚ ਰਹਿਣ ਵਾਲੇ, ਕਦੇ ਇਹ ਸੋਚਿਆ ਵੀ ਤੂੰ ਵੀ ਇਸ ਰਾਹੇ ਤੁਰ ਜਾਣਾ? ਤੈਨੂੰ ਕਦੇ ਆਪਣਾ ਮਰਨਾ ਚੇਤੇ ਆਇਆ ਹੈ? ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਵੱਡੇ ਵੱਡੇ ਇਹ ਦੁਨੀਆ ਤੋਂ ਆਏ ਤੇ ਤੁਰ ਗਏ। ਜੋ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ ਨਾ, ਇਹ ਪਾਵਨ ਸ਼ਬਦ ਦੇ ਵਿੱਚ ਮਹਾਰਾਜ ਜੀ ਉਦਾਹਰਣ ਦਿੰਦੇ ਨੇ, ਕਹਿੰਦੇ, ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸਰਾਮ ਰੋਵੈ ਘਰ ਆਇਆ। ਅਜੈ ਸੋ ਰੋਵੈ, ਅਜੈ ਜਿਹੜਾ ਰਾਜਾ ਰੋਂਦਾ ਹੈ ਆਪਣੇ ਕਰਮਾਂ ਨੂੰ ਕਿ ਕਿਹੜੇ ਕਰਮਾਂ ਦੇ ਵਿੱਚ ਮੈਂ ਮਾੜਾ ਕੰਮ ਕੀਤਾ ਤੇ ਮੈਨੂੰ ਇਹ ਭੀਖਿਆ ਖਾਣੀ ਪੈ ਰਹੀ ਹੈ। ਬੰਦੇ ਦਾ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਕੀਤਾ ਹੋਇਆ ਮਾੜਾ ਕਰਮ ਉਹ ਵੀ ਵਾਪਸ ਮੁੜਦਾ ਹੈ ਤੇ ਕੀਤਾ ਹੋਇਆ ਚੰਗਾ ਕਰਮ ਉਹ ਵੀ ਵਾਪਸ ਮੁੜਦਾ ਹੈ। ਹਰ ਇੱਕ ਕੰਮ ਦਾ ਫਲ ਮਿਲਦਾ ਹੈ। ਜਿੱਦਾਂ ਬੰਦੇ ਨੂੰ ਕੌੜੀ ਤੇ ਮਿੱਠੀ ਜ਼ਬਾਨ ਦਾ ਫਲ ਮਿਲਦਾ ਹੈ ਨਾ, ਐਦਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਐ ਦੁਨੀਆ ਦੇ ਲੋਕੋ, ਜੋ ਵੀ ਕਰਮ ਮਨੁੱਖ ਇਹ ਸੰਸਾਰ ਤੇ ਆ ਕੇ ਕਰਦਾ ਹੈ, ਉਹਦਾ ਫਲ ਉਹਨੂੰ ਭੋਗਣਾ ਪੈਂਦਾ ਹੈ, ਹਰ ਹੀਲੇ ਭੋਗਣਾ ਪੈਂਦਾ ਹੈ। ਅਸੀਂ ਮਨੁੱਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਦੇ ਅਨੁਸਾਰ ਇਹ ਸੰਸਾਰ ਤੇ ਆਏ। ਜਿੰਨੇ ਵੀ ਸਾਰੇ ਸੰਸਾਰ ਦੇ ਲੋਕ ਆ, ਸਾਰੀ ਦੁਨੀਆ ਦੀ ਗੱਲ ਬਾਣੀ ਕਰਦੀ ਹੈ, ਸਾਰੇ ਮਨੁੱਖਾਂ ਦੀ ਗੱਲ ਬਾਣੀ ਕਰਦੀ ਹੈ। ਮਹਾਰਾਜ ਕਹਿੰਦੇ, ਕਿੱਡੇ ਕਿੱਡੇ ਹੋ ਕੇ ਤੁਰ ਗਏ ਇੱਥੇ, ਸਾਰੇ ਆਏ, ਪਰ ਸਫਲਾ ਕਿੰਨਾਂ ਦਾ ਹੋਇਆ? ਮਹਾਰਾਜ ਕਹਿੰਦੇ, ਸਫਲਾ ਉਹਨਾਂ ਦਾ ਹੋਇਆ ਹੈ ਜਿਨ੍ਹਾਂ ਨੇ ਕਿਰਤ ਕਮਾਈ ਵੀ ਕੀਤੀ ਹੈ, ਨਾਮ ਵੀ ਜਪਿਆ ਤੇ ਆਪਣੀ ਰਹਿਣੀ ਨੂੰ ਉਦਾਂ ਦੀ ਗੁਜ਼ਾਰ ਕੇ ਗਏ ਨੇ ਜਿੱਦਾਂ ਦੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ।
ਉਹਨਾਂ ਦਾ ਸਫਲਾ ਹੁੰਦਾ ਹੈ। ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਹਿ ਮਿਲੈ ਸਜਾਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਇਹ ਜਿਹੜਾ ਸੰਸਾਰ ਦਾ ਮੋਹ ਹੈ ਨਾ, ਇਹਨੇ ਵੱਡਿਆਂ ਵੱਡਿਆਂ ਨੂੰ ਰਵਾਇਆ ਹੈ। ਪਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ, ਗੁਰਸਿੱਖਾ, ਇਹ ਮੋਹ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਨਿਰਲੇਪ ਰਹਿਣਾ ਸਿੱਖਣਾ ਹੈ। ਇਹ ਰਿਸ਼ਤੇ ਨੇ ਜਿਹੜੇ, ਇਹ ਕੁਝ ਪਲਾਂ ਲਈ ਨੇ, ਕੁਝ ਸਾਲਾਂ ਲਈ ਨੇ। ਸਦਾ ਕਿਸੇ ਦਾ ਰਿਸ਼ਤਾ ਥੋੜ੍ਹਾ ਕਾਇਮ ਰਿਹਾ। ਕੋਈ ਕਿੰਨੇ ਸਾਲ ਜਿਉਂਦਾ ਹੈ, ਕੋਈ ਕਿੰਨੇ ਸਾਲ ਜਿਉਂਦਾ ਹੈ, ਕੋਈ ਦੁਨੀਆ ਦੇ ਨਾਲ ਰਿਸ਼ਤਾ ਕਿੰਨੇ ਸਾਲ ਰੱਖਦਾ ਹੈ ਤੇ ਕੋਈ ਕਿੰਨੇ ਸਾਲ ਰੱਖਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਇਹ ਜਿਹੜੇ ਸਾਲ ਨੇ ਬੰਦੇ ਨੂੰ ਮਿਲੇ ਹੋਏ, ਇਹ ਆਪਣੀ ਜ਼ਿੰਦਗੀ ਦਾ ਪੇਪਰ ਪਾਸ ਕਰਨ ਵਾਸਤੇ ਮਿਲੇ ਸੀ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ, ਇਹ ਜਿਹੜੀ ਬੰਦੇ ਦੀ ਰੂਹ ਹੈ ਨਾ, ਇਹ ਕਈ ਜਨਮ ਕੀੜਿਆਂ ਪਤੰਗਾਂ ਦੀਆਂ ਜੂਨਾਂ ਵੀ ਕੱਢ ਆਉਂਦੀ ਹੈ। ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਮਹਾਰਾਜ ਹਾਥੀਆਂ ਦੀ ਜੂਨੀ ਦੱਸਦੇ ਨੇ, ਗਜ ਦਾ ਅਰਥ ਹੁੰਦਾ ਹਾਥੀ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਮੀਨ ਤੋਂ ਭਾਵ ਅਰਥ ਹੈ ਮੱਛੀ। ਮੱਛੀ ਦੀਆਂ ਕਿੰਨੇ ਪ੍ਰਕਾਰ ਦੀਆਂ ਜੂਨਾਂ ਨੇ। ਕਈ ਜਨਮ ਪੰਖੀ ਸਰਪ ਹੋਇਓ। ਮਹਾਰਾਜ ਕਹਿੰਦੇ ਬੰਦੇ ਦੀ ਰੂਹ ਕਈ ਵਾਰ ਪੰਖੀਆਂ ਦੀ ਜੂਨੀ ਭੋਗਦੀ ਹੋਈ, ਸੱਪਾਂ ਦੀ ਜੂਨੀ ਭੋਗਦੀ ਹੋਈ, ਇਹ ਗੁਰਬਾਣੀ ਦੱਸਦੀ ਹੈ ਇਹ ਗੱਲ। ਇੰਨਾ ਕੁਝ ਮਹਾਰਾਜ ਕਹਿੰਦੇ ਭੋਗਦੇ ਹੋਏ ਕਈ ਜਨਮਾਂ ਤੋਂ ਫੇਰ ਕਿਤੇ ਜਾ ਕੇ ਇਹ ਮਨੁੱਖਾ ਜੂਨੀ ਮਿਲਦੀ ਹੈ ਤੇ ਇਹ ਮਨੁੱਖਾ ਜੂਨੀ ਦਾ ਖਤਮ ਵੀ ਹੋਣਾ ਪੱਕਾ ਹੈ। ਇਹ ਸਾਨੂੰ ਸਾਰਿਆਂ ਨੂੰ ਪਤਾ ਹੈ, ਹਰੇਕ ਬੰਦੇ ਨੂੰ ਪਤਾ ਵੀ ਮੈਂ ਮਰ ਜਾਣਾ ਹੈ। ਤੇ ਮਹਾਰਾਜ ਕਹਿੰਦੇ ਮਰਨਾ ਵੀ ਪੱਕਾ ਹੈ, ਜਿਉਣਾ ਵੀ ਕਿਸੇ ਨੇ ਨਹੀਂ, ਕਿਉਂਕਿ ਸਤਿਗੁਰੂ ਦੱਸਦੇ ਨੇ ਵੀ ਇੱਥੇ ਰਾਮਚੰਦਰ ਵਰਗਿਆਂ ਨੂੰ ਵੀ ਰੋਣਾ ਪਿਆ, ਇੱਥੇ ਦਸ਼ਰਥ ਵਰਗਿਆਂ ਨੂੰ ਵੀ ਰੋਣਾ ਪਿਆ, ਇੱਥੇ ਅਜੈ ਜਿਹੜਾ ਰਾਜਾ ਸੀ, ਜਿਹਦੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਸੀ, ਜਿਹਦੇ ਕੋਲ ਕਿੰਨੇ ਨੌਕਰ ਚਾਕਰ, ਫੌਜਾਂ, ਘੋੜੇ, ਖਜ਼ਾਨੇ, ਮਹਾਰਾਜ ਕਹਿੰਦੇ ਬੰਦੇ, ਉਹਨੂੰ ਵੀ ਰੋਣਾ ਪਿਆ ਤੇ ਤੂੰ ਹਲੇ ਕਿੱਥੇ ਕੁ ਫਿਰਦਾ ਹੈਂ? ਤੇਰਾ ਮਨ ਇਹ ਕਹਿੰਦਾ ਵੀ ਤੇਰੇ ਤੋਂ ਵੱਡਾ ਕੋਈ ਨਹੀਂ। ਮਹਾਰਾਜ ਕਹਿੰਦੇ ਦੁਨੀਆ ਦੇ ਵਿੱਚ ਇੱਕੋ ਹੀ ਵੱਡਾ ਹੈ, ਬਾਕੀ ਸਾਰੇ ਸਮਾਨ ਨੇ, ਬਾਕੀ ਸਾਰਿਆਂ ਦਾ ਸਤਿਕਾਰ ਬਰੋਬਰ ਹੈ, ਭਾਵੇਂ ਔਰਤ ਹੈ, ਭਾਵੇਂ ਗਰੀਬ ਹੈ, ਭਾਵੇਂ ਬੱਚਾ ਹੈ।
ਗੁਰੂ ਤੇ ਸਤਿਕਾਰ ਕਰਨ ਨੂੰ ਕਹਿੰਦਾ ਹੈ। ਮਹਾਰਾਜ ਕਹਿੰਦੇ ਜਿਹੜਾ ਨਹੀਂ ਕਰਦਾ ਉਹ ਹੈ ਮਨਮੁਖ ਦੀ ਲੈਣ ਵਾਲਾ ਬੰਦਾ, ਜਿਹੜਾ ਆਪਣੇ ਕਮਾਏ ਹੋਏ ਧਨ ਦੇ ਅਹੰਕਾਰ ਤੇ ਜਿਉਂ ਰਿਹਾ ਹੈ, ਜਿਹੜਾ ਆਪਣੀ ਕਮਾਈ ਹੋਈ ਵਿੱਦਿਆ ਦੇ ਅਹੰਕਾਰ ਤੇ ਜਿਉਂ ਰਿਹਾ ਹੈ। ਮਹਾਰਾਜ ਕਹਿੰਦੇ ਜਿਹੜਾ ਪਲ ਪਲ ਈਰਖਾ ਕਰਦਾ ਹੈ, ਕੌੜੇ ਬੋਲ ਬੋਲਦਾ ਹੈ, ਭੈੜੀ ਮੱਤ ਵਾਲਾ ਹੈ, ਸਭ ਕੁਝ ਹੋਣ ਦੇ ਬਾਵਜੂਦ ਵੀ ਕਦੇ ਗੁਰੂ ਦੇ ਪ੍ਰੇਮ ਨਾਲ ਜੁੜ ਕੇ ਨਹੀਂ ਰਹਿੰਦਾ। ਐਦਾਂ ਦੇ ਲੋਕ ਸੱਚੇ ਪਾਤਸ਼ਾਹ ਕਹਿੰਦੇ ਆਪਣੀ ਜ਼ਿੰਦਗੀ ਨੂੰ ਹਾਰ ਕੇ ਚਲੇ ਜਾਂਦੇ ਨੇ। ਇਹ ਜਾਣ ਵਾਲੇ ਰਾਹੀਆਂ ਨੂੰ ਵੇਖ ਕੇ ਅਸੀਂ ਇਹ ਸਿੱਖਣਾ ਹੈ ਕਿ ਸਾਡੀ ਜ਼ਿੰਦਗੀ ਦੇ ਸਾਲ ਵੀ ਸੱਜਣੋ ਪਤਾ ਨਹੀਂ ਥੋੜੇ ਨੇ, ਪਤਾ ਨਹੀਂ ਬਹੁਤੇ ਨੇ। ਮਹਾਰਾਜ ਕਹਿੰਦੇ, ਸੱਚੇ ਪਾਤਸ਼ਾਹ ਕਹਿੰਦੇ ਥੋੜੇ ਜਿਹੇ ਸਾਲ ਨੇ, ਪਤਾ ਨਹੀਂ ਕਿਹਦੇ ਕਿੰਨੇ ਆ, ਪਤਾ ਨਹੀਂ ਕਿੰਨੇ ਆ। ਤੇ ਮਹਾਰਾਜ ਕਹਿੰਦੇ ਫੇਰ ਵੀ ਜਾਣ ਕੇ ਅਣਜਾਣ ਬਣਨਾ। ਜਿਹੜੇ ਬੰਦੇ ਗੁਰੂ ਜੀ ਕਹਿੰਦੇ ਔਗਣ ਧਾਰੀ ਨੇ ਨਾ, ਜਿਨ੍ਹਾਂ ਦੇ ਵਿੱਚ ਹਲੇ ਵੀ ਔਗਣ ਨੇ, ਬੜੇ ਲੋਕ ਨੇ, ਜੇ ਕਿਤੇ ਦੂਰ ਇਕੱਠ ਹੋਣਾ ਹੋਵੇ ਭੱਜੇ ਜਾਂਦੇ ਨੇ, ਪਰ ਪਿੰਡ ਦੇ ਵਿੱਚ ਰੋਜ਼ ਗੁਰੂ ਦੀ ਸੰਗਤ ਹੁੰਦੀ ਏ, ਬੰਦੇ ਕੰਨੀ ਕਤਰਾਉਂਦੇ ਨੇ, ਰੋਜ਼ ਨਹੀਂ ਜਾਂਦੇ। ਮਹਾਰਾਜ ਕਹਿੰਦੇ ਭਾਈ ਗੱਲ ਓਨਾ ਚਿਰ ਨਹੀਂ ਬਣਨੀ ਜਿੰਨਾ ਚਿਰ ਅਸੀਂ ਹਰ ਰੋਜ਼ ਗੁਰੂ ਦੇ ਸੰਗੀ ਨਹੀਂ ਬਣਦੇ। ਹਰ ਰੋਜ਼ ਗੁਰੂ ਦੇ ਸੰਗੀ ਬਣ ਕੇ, ਉਹਦੀ ਮਰਿਆਦਾ ਦੇ ਵਿੱਚ ਰਹਿ ਕੇ, ਉਹਦੀ ਮਰਿਆਦਾ ਦੇ ਵਿੱਚ ਕੰਮ ਕਰਕੇ ਜੇ ਦਿਨ ਕੱਢਾਂਗੇ ਨਾ, ਫੇਰ ਮਹਾਰਾਜ ਕਹਿੰਦੇ ਨਾ ਭਾਈ ਅਸੀਂ ਔਖੇ ਹੋਈਏ, ਨਾ ਮੌਤ ਦੇ ਡਰ ਤੋਂ ਡਰੀਏ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਪਤਾ ਵੀ ਹੋਊ ਵੀ ਮਰਨਾ ਹੈ, ਤੇ ਮਹਾਰਾਜ ਕਹਿੰਦੇ ਐ ਬੰਦਾ ਨਾ ਗੁਰੂ ਵਾਲਾ ਬਣ ਕੇ ਹੌਸਲੇ 'ਚ ਰਹਿੰਦਾ ਵੀ ਕੋਈ ਗੱਲ ਨਹੀਂ, ਪਰ ਮਾੜਾ ਕਰਮ ਨਹੀਂ ਕਰਦਾ। ਤੇ ਜਦੋਂ ਰੱਬ ਨੂੰ ਭੁੱਲਿਆ ਹੁੰਦਾ, ਫਿਰ ਮਹਾਰਾਜ ਕਹਿੰਦੇ ਕੀ ਕਰਦਾ ਹੈ? ਜਦੋਂ ਨਾਮ ਦਾ ਵੇਲਾ ਹੁੰਦਾ ਨਾ, ਉਦੋਂ ਕਹਿੰਦਾ ਉੱਠਿਆ ਨਹੀਂ ਜਾਂਦਾ, ਥੱਕਿਆ ਹੁੰਦਾ। ਤੇ ਮਹਾਰਾਜ ਕਹਿੰਦੇ ਜਦੋਂ ਕੋਈ ਮਾੜਾ ਕੰਮ ਕਰਨਾ ਹੋਵੇ ਬੰਦੇ ਨੇ, ਇਹ ਬੰਦੇ ਦੀ ਸੋਚ ਦੀ ਗੱਲ ਦੱਸਦੀ ਹੈ ਬਾਣੀ। ਮਹਾਰਾਜ ਕਹਿੰਦੇ ਜਦੋਂ ਤਾਂ ਕੋਈ ਬੁਰਾ ਕੰਮ ਕਰਨਾ ਹੈ, ਉਦੋਂ ਚਾਹੇ ਅੱਧੀ ਰਾਤ ਨੂੰ ਉਠਾ ਲੇ ਕੋਈ, ਜਦੋਂ ਕੋਈ ਮਾੜਾ ਕੰਮ ਕਰਨਾ ਹੈ। ਪਰ ਜਦੋਂ ਅੰਮ੍ਰਿਤ ਵੇਲਾ ਸਾਹਮਣਾ ਹੈ, ਫਿਰ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਬੰਦਾ ਦੂਜਿਆਂ ਲਈ ਤਾਂ ਦੂਰ ਦੀ ਗੱਲ ਹੈ, ਆਪਣੇ ਮਨ ਦੇ ਨਾਲ ਬਹਾਨੇ ਨਹੀਂ ਟੁੱਟਣ ਦਿੰਦਾ ਗੁਰੂ ਕੋਲ ਜਾਣ ਦੇ। ਇੰਨੇ ਬਹਾਨੇ ਲਾਉਂਦਾ ਹੈ ਆਪਣੇ ਆਪ ਨੂੰ ਕਿ ਸਾਰੀ ਜ਼ਿੰਦਗੀ ਐ ਸੁਪਨੇ ਵਾਂਗੂ ਲੰਘਾ ਦਿੰਦਾ ਹੈ, ਪਰ ਗੁਰੂ ਦੇ ਆਖੇ ਲੱਗ ਕੇ ਨਹੀਂ ਚੱਲਿਆ ਹੁੰਦਾ। ਤੇ ਮਹਾਰਾਜ ਕਹਿੰਦੇ ਫਿਰ ਕੀ ਕਰਦਾ ਹੈ? ਲੰਘੀ ਉਮਰ ਤੇ ਪਛਤਾਉਂਦਾ ਹੈ। ਜਦ ਵਕਤ ਲੰਘ ਜਾਂਦਾ ਹੈ, ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਫਿਰ ਨਾ ਉਦਾਂ ਦੀ ਬੰਦਾ ਚੌਂਕੜੀ ਮਾਰ ਕੇ ਬੰਦਗੀ ਕਰ ਸਕਦਾ ਹੈ, ਨਾ ਅੱਖਾਂ ਦੀ ਰੋਸ਼ਨੀ ਉਨੀ ਰਹਿੰਦੀ ਹੈ, ਨਾ ਆਵਾਜ਼ ਦੇ ਵਿੱਚ ਬੋਲਣ ਵਾਲੀ ਤਾਕਤ ਉਹ ਰਹਿ ਜਾਂਦੀ ਹੈ, ਨਾ ਹੱਥਾਂ ਪੈਰਾਂ ਦਾ ਓਨਾ ਤੇਜ਼ ਚੱਲਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਭ ਕੁਝ ਸਾਥ ਛੱਡ ਜਾਂਦਾ ਹੈ ਬੰਦੇ ਦੇ। ਫਿਰ ਆਪਣੇ ਵੀ ਜਿਨ੍ਹਾਂ ਲਈ ਉਹਨੇ ਇਹ ਜੀਵਨ ਗਵਾਇਆ ਹੁੰਦਾ ਹੈ ਨਾ, ਗਵਾਇਆ ਕਹਿੰਦੀ ਹੈ ਗੁਰਬਾਣੀ, ਪੈਸਾ ਬੜਾ ਕਮਾਇਆ ਹੋਵੇ ਜੇ ਸਿਆਣਪ ਨਹੀਂ ਕਮਾਈ, ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਬੰਦੇ ਤੂੰ ਉਮਰ ਗਵਾਈ ਹੈ, ਬਿਤਾਈ ਨਹੀਂ।
ਪੈਸਾ ਕਮਾਉਣਾ ਇੱਕ ਵੱਖਰੀ ਗੱਲ ਹੈ, ਸੰਸਾਰ ਤੇ ਰਹਿ ਕੇ ਆਪਣੇ ਆਪ ਨੂੰ ਪਾਲਣਾ, ਸਹੂਲਤਾਂ ਦਾ ਸੁੱਖ ਮਾਣਨਾ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਸਿਆਣਾ ਬਣਨਾ ਇੱਕ ਵੱਖਰੀ ਗੱਲ ਹੈ। ਸਿਆਣਾ ਬੰਦਾ ਕਦੋਂ ਬਣਦਾ ਹੈ? ਜਦੋਂ ਗੁਰੂ ਦੇ ਆਖੇ ਲੱਗ ਕੇ ਚੱਲਦਾ ਹੈ, ਜਦੋਂ ਉਹਦੇ 'ਚ ਲੱਛਣ ਉਦਾਂ ਦੇ ਹੁੰਦੇ ਆ, ਜਦੋਂ ਉਹਦੇ 'ਚ ਬੋਲੀ ਉਦਾਂ ਦੀ ਹੁੰਦੀ ਹੈ। ਤੇ ਮਹਾਰਾਜ ਕਹਿੰਦੇ ਪਾਣੀ ਦਿਆ ਬੁਲਬੁਲਿਆ, ਉਹ ਤੇਰੀਆਂ ਤੇ ਮਨਿਆਦਾਂ ਹੀ ਕੁਛ ਨਹੀਂ, ਫਿਰ ਕਿਉਂ ਤੂੰ ਆਪਣੇ ਉਹ ਜਨਮ ਨਹੀਂ ਯਾਦ ਕਰਦਾ ਜਿਹੜੇ ਕਈ ਜਨਮ ਕੀਟਾਂ ਕੀਟ ਪਤੰਗਾ, ਕਈ ਜਨਮ ਗਜ ਮੀਨ ਕਰੰਗਾ। ਮਹਾਰਾਜ ਕਹਿੰਦੇ ਇਹ ਐਵੇਂ ਥੋੜਾ ਮਿਲ ਜਾਂਦਾ ਭਾਈ ਮਨੁੱਖਾ ਜਨਮ, ਕਈ ਕਈ ਜਨਮ ਦੁੱਖ ਸਹਿਣੇ ਪੈਂਦੇ ਨੇ। ਅੱਜ ਜਦੋਂ ਹਨੇਰੀਆਂ ਆਉਂਦੀਆਂ ਦੇਖਿਆ ਪੰਛੀਆਂ ਦੇ ਬੱਚੇ ਕਿਵੇਂ ਡਿੱਗਦੇ ਨੇ ਆਲਣਿਆਂ ਦੇ ਵਿੱਚੋਂ। ਕਿਸੇ ਪੰਛੀ ਦੇ ਬੱਚੇ ਹਨੇਰੀ ਦੇ ਵਿੱਚ ਆਲਣੇ ਦੇ ਵਿੱਚੋਂ ਡਿੱਗ ਰਹੇ ਨੇ, ਕਿਸੇ ਦੇ ਬੱਚੇ ਕੋਈ ਜਾਨਵਰ ਖਾ ਰਿਹਾ ਹੈ, ਕਿਸੇ ਦੇ ਬੱਚੇ ਕੋਈ ਪੰਛੀ ਖਾ ਰਿਹਾ ਹੈ, ਕਿਸੇ ਦੇ ਬੱਚੇ ਕੋਈ ਖੇਤ ਵਾਲਾ ਅੱਗ 'ਚ ਮਚਾਈ ਜਾਂਦਾ ਹੈ। ਦੇਖੋ ਕਿੰਨੇ ਕਸ਼ਟ ਉਹਨਾਂ ਨੂੰ ਸਹਿਣੇ ਪੈ ਰਹੇ ਨੇ। ਪਰ ਮਹਾਰਾਜ ਕਹਿੰਦੇ ਤੂੰ ਸਭ ਤੋਂ ਸੌਖਾ ਹੈ, ਬੰਦਾ ਬਣ ਕੇ ਦਿਖਾ, ਦੁਨੀਆ ਤੇ ਆਇਆ, ਬੰਦਾ ਬਣ ਕੇ ਦਿਖਾ। ਤੇ ਨਹੀਂ ਤੇਰੇ ਕੋਲ ਸਮਾਂ ਥੋੜਾ ਹੈ, ਪਰ ਤੈਨੂੰ ਵੀ ਨਹੀਂ ਪਤਾ, ਤੇਰੇ ਘਰਦਿਆਂ ਨੂੰ ਵੀ ਨਹੀਂ ਪਤਾ, ਇਹ ਪਰਮੇਸ਼ਰ ਜਾਣਦਾ ਜਿਹਨੇ ਤੈਨੂੰ ਇਸ ਸੰਸਾਰ ਤੇ ਭੇਜਿਆ। ਇਹ ਸ਼ਰੀਰਾ ਮੇਰਿਆ ਇਸ ਜੱਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਆਪਣੇ ਮਨ ਦੇ ਨਾਲ ਵਿਚਾਰ ਕਰ, ਆਪਣੇ ਮਨ ਦੇ ਨਾਲ ਸੋਚ ਕਰ, ਜਦੋਂ ਦਾ ਇਹ ਜੱਗ ਤੇ ਆਇਆ ਕੋਈ ਚੱਜ ਦਾ ਕੰਮ ਕੀਤਾ ਹੈ, ਕੋਈ ਜ਼ਿੰਦਗੀ 'ਚ ਸੋਹਣਾ ਕੰਮ ਕੀਤਾ ਹੈ, ਕੋਈ ਆਪਣੇ ਸਰੀਰ ਦੇ ਉੱਤੇ ਗੁਰੂ ਮਰਿਆਦਾ ਲਾਗੂ ਕੀਤੀ ਹੈ? ਜਿਹੜੀ ਮਰਿਆਦਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੈਨੂੰ ਕਹਿੰਦੇ ਨੇ ਆਪਣੇ ਆਪ ਤੇ ਲਾਗੂ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਮੱਥਾ ਟੇਕਣ ਦਾ ਵੀ ਤਾਂ ਫਾਇਦਾ ਹੈ ਜੇ ਮੰਨਣੀ ਹੋਵੇ। ਜੇ ਹੁਣ ਘਰ ਦੇ ਵਿੱਚ ਪੁੱਤ ਬਾਪੂ ਦੇ ਰੋਜ਼ ਪੈਰੀ ਹੱਥ ਲਾਉਂਦਾ ਹੋਵੇ ਤੇ ਉਹਦੀ ਗੱਲ ਕੋਈ ਮੰਨਦਾ ਨਾ ਹੋਵੇ, ਤਾਂ ਦੱਸੋ ਉਹ ਪੁੱਤ ਨੂੰ ਕੋਈ ਸਿਆਣਾ ਥੋੜਾ ਆਖੇ। ਝੁਕਦਾ ਤੇ ਹੈ ਪਰ ਆਖੇ ਨਹੀਂ ਲੱਗਦਾ। ਇਸ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਸਾਡੇ ਸਾਰੀ ਦੁਨੀਆ ਦੇ ਪਿਤਾ ਨੇ। ਮਹਾਰਾਜ ਕੋਲ ਕੱਲਾ ਝੁਕਣਾ ਹੀ ਗੁਰੂ ਦਾ ਸਤਿਕਾਰ ਨਹੀਂ ਹੈ। ਸੱਚੇ ਪਾਤਸ਼ਾਹ ਕਹਿੰਦੇ ਗੁਰਸਿੱਖਾ ਝੁਕਣਾ ਵੀ ਹੈ ਤੇ ਪੜ੍ਹਨਾ ਵੀ ਹੈ, ਪੜ੍ਹ ਕੇ ਮੰਨਣਾ ਵੀ ਹੈ। ਇਸ ਕਰਕੇ ਫੇਰ ਮਹਾਰਾਜ ਕਹਿੰਦੇ ਕਿਤੇ ਜਾ ਕੇ ਇਹ ਜੀਵਨ ਸਫਲਾ ਹੁੰਦਾ ਭਾਈ, ਨਹੀਂ ਤਾਂ ਆਏ ਮਰਨ ਦੀਆਂ ਲਾਈਨਾਂ ਦੇ ਵਿੱਚ ਸਾਰੇ ਲੱਗੇ ਹੋਏ ਆ। ਵਿੱਚ ਮਰਨ ਲਿਖਾਏ ਮੰਡਲ ਮਹਿ ਆਏ, ਪਹਿਲਾਂ ਮਰਨਾ ਲਿਖਾਇਆ ਫੇਰ ਇੱਥੇ ਆਏ ਆ। ਇਹ ਲਾਈਨ ਲੱਗੀ ਹੋਈ ਹੈ, ਫਿਰ ਸਭ ਦੀ ਵਾਰੀ ਆਈ ਜਾਂਦੀ ਹੈ। ਵਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਮਹਾਰਾਜ ਕਹਿੰਦੇ ਰਾਣਾ ਰਾਉ ਨਾ ਕੋ ਰਹੈ ਰੰਗ ਨਾ ਤੁੰਗ ਫਕੀਰ।
ਬਾਰੀ ਆਪੋ ਆਪਣੀ ਕੋਈ ਨਾ ਬੰਧੈ ਧੀਰ। ਮਹਾਰਾਜ ਕਹਿੰਦੇ ਕੋਈ ਬੰਦਾ ਆਪਣੀ ਮਰਜ਼ੀ ਨਾਲ ਇੱਥੇ ਰਹਿ ਨਹੀਂ ਸਕਦਾ, ਕਿਸੇ ਦੀ ਹਿੰਮਤ ਨਹੀਂ ਹੈ। ਸਬਰ ਗੁਰਸਿੱਖਾਂ ਕਰਨਾ ਪਏਗਾ। ਰਿਸ਼ਤਿਆਂ ਦਾ ਮੋਹ ਹੁੰਦਾ ਹੈ, ਪਰ ਜਦੋਂ ਅਸੀਂ ਗੁਰੂ ਨਾਲ ਜੁੜੇ ਰਹਿੰਦੇ ਹਾਂ ਨਾ, ਥੋੜ੍ਹਾ ਜਿਹਾ ਦੁੱਖ ਘਟ ਜਾਂਦਾ ਹੈ, ਸਮਝ ਲੱਗ ਜਾਂਦੀ ਹੈ ਵੀ ਇਹ ਦੁੱਖ ਨੂੰ ਝੱਲਣਾ ਕਿਵੇਂ ਹੈ। ਵੀ ਜਾਣ ਵਾਲੇ ਨੂੰ ਦੇਖ ਕੇ ਮਹਾਰਾਜ ਇਹ ਕਹਿੰਦੇ ਆ ਵੀ ਭਾਈ ਤੁਸੀਂ ਵੀ ਸਮਝੋ, ਬਾਣੀ ਨਾਲ ਜੁੜੋ, ਬੰਦਗੀ ਨਾਲ ਜੁੜੋ, ਕਿਰਤ ਵੀ ਕਰੋ, ਬੱਚੇ ਵੀ ਪਾਲੋ, ਦੁਨੀਆ ਨੂੰ ਸ਼ੌਂਕ ਨਾਲ ਜਿਉਵੋ ਵੀ, ਪਰ ਤੁਹਾਡਾ ਹਰ ਪਲ, ਹਰ ਵੇਲੇ, ਹਰ ਸਵੇਰ, ਹਰ ਸ਼ਾਮ ਤੁਹਾਡੀ ਗੁਰੂ ਦੇ ਨਾਲ ਸਮਾਪਤ ਹੋਵੇ ਤੇ ਗੁਰੂ ਦੇ ਨਾਲ ਸਵੇਰ ਤੁਹਾਡੀ ਸ਼ੁਰੂ ਹੋਵੇ। ਮਹਾਰਾਜ ਕਹਿੰਦੇ ਇੰਨਾ ਉਹਦੇ ਮਰਿਆਦਾ ਦੇ ਵਿੱਚ ਰਹੋਗੇ, ਨਾ ਬੁਰੀ ਸੰਗਤ ਕਰੋਗੇ, ਨਾ ਬੁਰਾ ਕਰਮ ਕਰੋਗੇ, ਬੰਦਗੀ ਕਰੋਗੇ, ਕਿਰਤ ਕਰੋਗੇ, ਨਾਮ ਜਪੋਗੇ, ਚੰਗਿਆਈ ਵੰਡੋਗੇ। ਤੇ ਨਹੀਂ ਤਾਂ ਕੀ ਹੁੰਦਾ ਘਰਾਂ ਦੇ ਵਿੱਚ, ਅੱਜ ਦਾ ਜਿਹੜਾ ਵਿਸ਼ਾ ਹੈ, ਮਾਂ ਪਿਓ ਦਾ ਨਿਰਾਦਰ ਕੀਤਾ ਜਾਂਦਾ ਹੈ। ਨਿਰਾਦਰ ਕਰਨ ਦਾ ਮੁੱਖ ਕਾਰਨ ਵੀ ਇਹੀ ਹੈ ਕਿ ਸਾਡੇ ਕੋਲੋਂ ਗੁਰਸਿੱਖੀ ਦੀ ਮਰਿਆਦਾ ਖੁੱਸ ਗਈ ਏ। ਸਾਡੇ ਘਰਾਂ ਦੇ ਵਿੱਚ ਉਹ ਗੁਰਸਿੱਖੀ ਨਹੀਂ ਰਹੀ ਹੈ ਜਿਹੜੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ। ਜੇਕਰ ਘਰ ਦੇ ਵਿੱਚ ਨਿਤਨੇਮ ਹੋਵੇ, ਸਾਰੇ ਗੁਰਬਾਣੀ ਨਾਲ ਜੁੜਨ, ਸਾਰੇ ਮਰਿਆਦਾ ਨਾਲ ਜੁੜਨ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਇਹ ਦੁਨੀਆ ਤੇ ਰਹਿ ਕੇ ਕੋਈ ਵੱਧ ਕਮਾ ਰਿਹਾ, ਕੋਈ ਘੱਟ ਕਮਾ ਰਿਹਾ, ਮੇਨ ਇਹ ਮੁੱਖ ਕਾਰਨ ਨਹੀਂ ਹੈ। ਮੁੱਖ ਕਾਰਨ ਇਹ ਹੈ ਵੀ ਚੰਗੇ ਗੁਣਾਂ ਦੀ ਕਮਾਈ ਕਿਹੜਾ ਕਿੰਨੀ ਕਰ ਰਿਹਾ। ਗੁਰੂ ਕਹਿੰਦੇ ਸਾਡੀ ਨਜ਼ਰ ਦੇ ਵਿੱਚ ਉਹ ਸੇਠ ਵੱਡਾ ਹੈ, ਭਾਵੇਂ ਉਹ ਕੁੱਲੀ 'ਚ ਰਹਿੰਦਾ, ਜਿਹੜਾ ਗੁਣਾਂ ਦੀ ਕਮਾਈ ਕਰਦਾ ਹੈ। ਆ ਦੁਨੀਆ ਵਾਲੀ ਕਮਾਈ ਤਾਂ ਅੱਜ ਇੱਕ ਬੰਦਾ ਇਕੱਠੀ ਕਰ ਲੈਂਦਾ, ਬਾਕੀ 10-10 ਪੀੜ੍ਹੀਆਂ ਉਹਦੀ ਵਰਤੀ ਜਾਂਦੀਆਂ ਨੇ। ਇੱਕ ਨੇ ਕਮਾਈ ਕਰ ਲਈ, ਦੂਜੇ ਦੀ ਦੂਜਾ ਖਾ ਰਿਹਾ, ਦੂਜੇ ਦੀ ਦੂਜਾ ਖਾ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਦੀ ਕਮਾਈ ਇਕੱਠੀ ਕਰੋ ਭਾਈ, ਨਾਮ ਦੀ ਕਮਾਈ ਨੇ ਸੁੱਖ ਦੇਣਾ ਹੈ, ਨਾਮ ਦੀ ਕਮਾਈ ਨੇ ਸਕੂਨ ਦੇਣਾ ਹੈ। ਜੇਕਰ ਮਾਪੇ ਬੱਚਿਆਂ ਨੂੰ ਨਾਮ ਦੀ ਕਮਾਈ ਨਾਲ ਨਾਲ ਕਰਨੀ ਸਿਖਾਉਂਦੇ ਨੇ, ਤਾਂ ਉਹ ਬੱਚੇ ਆਪਣੇ ਮਾਪਿਆਂ ਦੀ ਕਦਰ ਕਰਦੇ ਨਹੀਂ। ਦੂਜੇ ਕੀ ਕਰਦੇ ਨੇ, ਜਿਨ੍ਹਾਂ ਨੂੰ ਕੱਲੀਆਂ ਡਿਗਰੀਆਂ ਕਰਾਈਆਂ ਹੁੰਦੀਆਂ। ਜਿਹੜੇ ਬੱਚੇ ਨੂੰ ਮਾਪਿਆਂ ਨੇ ਨਾਮ ਦੀ ਦਾਤ ਨਹੀਂ ਦਵਾਈ ਤੇ ਸਕੂਲ ਦੀਆਂ ਵੱਡੀਆਂ ਵੱਡੀਆਂ ਡਿਗਰੀਆਂ ਦਵਾਤੀਆਂ, ਉਹਨਾਂ ਦੇ ਸਭ ਤੋਂ ਵੱਧ ਮਾਂ ਪਿਓ ਬਿਰਧ ਆਸ਼ਰਮਾਂ 'ਚ ਬੈਠੇ ਨੇ। ਕਦੇ ਚੰਡੀਗੜ੍ਹ ਦੇ ਏਰੀਏ 'ਚ ਜਾ ਕੇ ਵੇਖਿਓ। ਮੈਂ ਇੱਕ ਜੱਜ ਦੀ ਛੋਟੀ ਜਿਹੀ ਕਹਾਣੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਾਂ, ਕਿਉਂਕਿ ਇੱਕ ਮਾਂ ਗਈ ਹੈ ਨਾ, ਤੇ ਆਪਾਂ ਮਾਂ ਦੇ ਸਤਿਕਾਰ 'ਚ ਗੱਲਾਂ ਕਰਨੀਆਂ ਨੇ ਵੀ ਮਾਂ ਦੀ ਕਦਰ ਕਰਨੀ ਚਾਹੀਦੀ ਹੈ, ਮਾਂ ਨਾਲ ਪਿਆਰ ਰੱਖਣਾ ਚਾਹੀਦਾ ਹੈ। ਮਾਂ ਦਾ ਕਰਜ਼ਾ ਬੰਦਾ ਕਦੇ ਨਹੀਂ ਲਾਹ ਸਕਦਾ। ਇਸ ਕਰਕੇ ਭਾਈ ਅੱਜ ਇੱਕ ਮਾਂ ਗਈ ਹੈ। ਇੱਕ ਜੱਜ ਜਿਹੜਾ ਆਪਣੇ ਘਰ ਵਾਲੀ ਦੇ ਨਾਲ ਬੜੇ ਸੋਹਣੇ ਵੱਡੇ ਘਰ ਦੇ ਵਿੱਚ ਰਹਿੰਦਾ, ਦੋ ਬੱਚੇ ਨੇ ਤੇ ਇੱਕ ਮਾਂ ਹੈ।
ਘਰ ਵਾਲੀ ਕੀ ਕਹਿੰਦੀ ਹੈ? ਘਰ ਵਾਲੀ ਉਹਦੀ ਮਾਂ ਤੋਂ ਜਲਨ ਕਰਦੀ ਹੈ, ਨਾਲ ਉਹਨੇ ਬੱਚਿਆਂ ਨੂੰ ਵੀ ਉਦਾਂ ਹੀ ਗਿਝਾਤਾ। ਜਦੋਂ ਉਹ ਆਪਣੀ ਨੌਕਰੀ ਤੇ ਚਲਿਆ ਜਾਂਦਾ, ਡਿਊਟੀ ਤੇ ਚਲਿਆ ਜਾਂਦਾ, ਪਿੱਛੋਂ ਉਹਨੂੰ ਤੰਗ ਕਰਿਆ ਜਾਂਦਾ, ਪਰੇਸ਼ਾਨ ਕਰਿਆ ਜਾਂਦਾ ਜੱਜ ਦੀ ਮਾਂ ਨੂੰ। ਤੇ ਇੱਕ ਦਿਨ ਐਸਾ ਆਇਆ, ਜੱਜ ਦੇ ਘਰ ਵਾਲੀ ਕਹਿੰਦੀ, ਜਾਂ ਤਾਂ ਮੈਨੂੰ ਤਲਾਕ ਦੇ ਦਿਓ ਜਾਂ ਫਿਰ ਆਪਣੀ ਮਾਂ ਦਾ ਕੋਈ ਹੱਲ ਕਰੋ। ਇਹ ਸੱਚੀ ਘਟਨਾ ਹੈ। ਜਾਂ ਤਾਂ ਕਹਿੰਦੀ ਮੈਨੂੰ ਤਲਾਕ ਦੇ ਦਿਓ ਜਾਂ ਆਪਣੀ ਮਾਂ ਦਾ ਹੱਲ ਕਰੋ। ਤੇ ਐਦਾਂ ਹੀ ਦੋਨਾਂ ਬੱਚਿਆਂ ਨੇ ਕਿਹਾ, ਕਹਿੰਦੇ ਪਾਪਾ ਅਸੀਂ ਕਿੱਡੀ ਮਹਿੰਗੀ ਪੜ੍ਹਾਈ ਕਰ ਰਹੇ ਆ, ਮਾਂ ਸਾਨੂੰ, ਦਾਦੀ ਸਾਨੂੰ ਪੜ੍ਹਾਈ ਨਹੀਂ ਕਰਨ ਦਿੰਦੀ, ਰਾਤ ਨੂੰ ਕਦੇ ਉੱਠ ਕੇ ਭਜਨ ਗਾਉਣ ਲੱਗ ਜਾਂਦੀ ਹੈ, ਕਦੇ ਭਾਂਡੇ ਖੜਕਾਉਣ ਲੱਗ ਜਾਂਦੀ ਹੈ, ਰਸੋਈ 'ਚ ਵਗ ਜਾਂਦੀ ਹੈ, ਕਦੇ ਬਾਥਰੂਮ 'ਚ ਵਗ ਜਾਂਦੀ ਹੈ, ਸਾਡੀ ਰਾਤ ਵੀ ਡਿਸਟਰਬ ਹੁੰਦੀ ਹੈ ਤੇ ਅਸੀਂ ਦਿਨੇ ਵੀ ਦੁਖੀ ਹੁੰਨੇ ਆ, ਫਿਰ ਅਸੀਂ ਪਾਸ ਨਹੀਂ ਹੋ ਸਕਦੇ ਜੇ ਤੁਸੀਂ ਕਹੋਗੇ। ਜਵਾਕ ਆਪਣੀ ਦਾਦੀ ਨੂੰ ਇਹ ਗੱਲ ਕਹਿੰਦੇ ਨੇ ਮਾਂ ਦੇ ਆਖੇ ਲੱਗ ਕੇ। ਘਰ ਵਾਲੀ ਕਹਿੰਦੀ ਮੈਂ ਦੁਖੀ ਆ, ਕਦੇ ਮੈਨੂੰ ਕਹੂਗੀ ਤੱਤਾ ਪਾਣੀ ਪਾ ਦਿਓ, ਕਦੇ ਠੰਡਾ ਪਾ ਦਿਓ, ਕਦੇ ਚਾਹ ਦੇ ਦਿਓ, ਕਦੇ ਦੁੱਧ ਦੇ ਦਿਓ, ਕਦੇ ਕੁਛ। ਕਹਿੰਦੀ ਮੈਂ ਵੀ ਦੁਖੀ ਆ, ਜਾਂ ਮੈਨੂੰ ਛੱਡ ਦੇ ਜਾਂ ਮਾਂ ਛੱਡ ਦੇ। ਐਦਾਂ ਹੀ ਬੱਚੇ ਕਹਿੰਦੇ, ਪਾਪਾ ਜਾਂ ਸਾਨੂੰ ਛੱਡ ਦਿਓ ਜਾਂ ਸਾਡੀ ਦਾਦੀ ਦਾ ਕੋਈ ਹੱਲ ਕਰੋ, ਅਸੀਂ ਪਾਸ ਨਹੀਂ ਹੋ ਸਕਦੇ, ਸਾਨੂੰ ਪੜ੍ਹਾਈ ਨਹੀਂ ਕਰਨ ਦਿੰਦੀ, ਸਾਨੂੰ ਪਰੇਸ਼ਾਨ ਕਰਦੀ ਹੈ। ਜੱਜ ਮੋਹ ਦੇ ਵਿੱਚ ਆਇਆ ਨਾ, ਘਰ ਵਾਲੀ ਦੇ ਮੋਹ ਦੇ ਵਿੱਚ ਆ ਕੇ, ਬੱਚਿਆਂ ਦੇ ਮੋਹ ਦੇ ਵਿੱਚ ਆ ਕੇ, ਜਿਹੜੇ ਮੋਹ ਦੀ ਗੁਰਬਾਣੀ ਗੱਲ ਕਰਦੀ ਹੈ, ਗੱਲ ਆਪਣੀ ਉੱਥੇ ਹੀ ਹੈ। ਆਪਣੀ ਮਾਂ ਨੂੰ ਗੱਡੀ 'ਚ ਬਹਾਇਆ ਉਹਨੇ, ਬਿਰਧ ਆਸ਼ਰਮ ਦੇ ਵਿੱਚ ਛੱਡਣ ਦੇ ਲਈ ਚਲਿਆ ਗਿਆ। ਚੌਕੀਦਾਰ ਨੇ ਦਰਵਾਜ਼ਾ ਖੋਲ੍ਹਿਆ, ਪਤਾ ਲੱਗਿਆ ਕਹਿੰਦੇ ਇੱਕ ਜੱਜ ਆਪਣੀ ਮਾਂ ਨੂੰ ਛੱਡਣ ਆ ਰਿਹਾ ਹੈ। ਆਪਣੀ ਮਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਲੈ ਕੇ ਗਿਆ। ਚੌਕੀਦਾਰ ਨੇ ਦਰਵਾਜ਼ਾ ਖੋਲ੍ਹਿਆ, ਦਰਵਾਜ਼ਾ ਖੋਲ੍ਹ ਕੇ ਜਦੋਂ ਗੱਡੀ ਅੰਦਰ ਲੰਘੀ ਹੈ, ਸਾਰੇ ਸਟਾਫ ਨੂੰ ਇਕੱਠਾ ਕਰ ਲਿਆ। ਕਹਿੰਦਾ ਮੈਂ ਜੱਜ ਹੈ, ਮੇਰੀ ਮਾਂ ਹੈ ਤੇ ਮੈਂ ਛੱਡ ਕੇ ਚੱਲਿਆ ਤੇ ਮੇਰੀ ਮਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ ਚਾਹੀਦੀ। ਬਿਰਧ ਆਸ਼ਰਮ ਦਾ ਸਟਾਫ ਕਹਿੰਦਾ ਜੀ ਕੋਈ ਗੱਲ ਨਹੀਂ, ਤੁਹਾਡੀ ਮਾਂ ਸਾਡੀ ਮਾਂ, ਅਸੀਂ ਫੁੱਲ ਕੇਅਰ ਕਰਾਂਗੇ, ਅਸੀਂ ਫੁੱਲ ਦੇਖਭਾਲ ਕਰਾਂਗੇ, ਤੁਹਾਨੂੰ ਲਾਂਭਾ ਨਹੀਂ ਆਵੇਗਾ। ਆਪਣੀ ਮਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡ ਕੇ ਇੱਕ ਜੱਜ ਦੀ ਪੋਸਟ ਵਾਲਾ ਬੰਦਾ ਤੇ ਗੱਡੀ ਲੈ ਕੇ ਵਾਪਸ ਜਾ ਰਿਹਾ। ਰਸਤੇ ਦੇ ਵਿੱਚ ਜਦੋਂ ਚੌਕੀਦਾਰ ਨੇ ਦੁਬਾਰਾ ਗੇਟ ਖੋਲ੍ਹਣਾ ਸੀ ਨਾ, ਚੌਕੀਦਾਰ ਨੇ ਹੱਥ ਦੇ ਕੇ ਰੋਕ ਕੇ ਕਿਹਾ, ਕਹਿੰਦਾ ਜੀ ਵੈਸੇ ਤਾਂ ਤੁਹਾਡੀ ਜ਼ਿੰਦਗੀ ਬਹੁਤ ਬਿਜੀ ਹੈ, ਵੈਸੇ ਤਾਂ ਤੁਸੀਂ ਬਿਜੀ ਲੋਕ ਹੋ, ਪਰ ਮੈਂ 5-7 ਮਿੰਟ ਤੁਹਾਡੇ ਨਾਲ ਕੋਈ ਗੱਲ ਕਰਨੀ ਸੀ। ਜੱਜ ਕਹਿੰਦਾ ਚੱਲ ਊਂ ਤਾਂ ਨਹੀਂ ਟਾਈਮ ਲੱਗਦਾ, ਦੱਸ ਕੀ ਦੁੱਖ ਹੈ।
ਕਹਿੰਦਾ, ਤੁਸੀਂ ਆਪਣੀ ਮਾਂ ਨੂੰ ਛੱਡਣ ਆਏ ਹੋ? ਕਹਿੰਦਾ, ਹਾਂ, ਮੈਂ ਮੇਰੀ ਮਾਂ ਨੂੰ ਛੱਡਣ ਆਇਆ। ਕਹਿੰਦਾ, ਕਿਉਂ, ਤੁਹਾਡੀ ਮਾਂ ਨੇ ਤੁਹਾਡੇ ਘਰ ਵਾਲੀ ਨੂੰ ਕੁਝ ਕਿਹਾ? ਕਹਿੰਦਾ, ਨਹੀਂ। ਕਹਿੰਦਾ, ਬੱਚਿਆਂ ਨੂੰ? ਕਹਿੰਦਾ, ਨਹੀਂ। ਕਹਿੰਦਾ, ਕਿਸੇ ਨੂੰ ਗਾਲ ਕੱਢੀ, ਥੱਪੜ ਮਾਰਿਆ? ਕਹਿੰਦਾ, ਚੌਕੀਦਾਰ ਨੂੰ ਕਹਿੰਦਾ, ਕਿੱਦਾਂ ਦੀਆਂ ਗੱਲਾਂ ਕਰਦਾ, ਮੇਰੀ ਮਾਂ ਕਿਸੇ ਦੇ ਥੱਪੜ ਕਿਉਂ ਮਾਰੂ, ਉਹ ਗਾਲ ਕਿਉਂ ਕੱਢੂ? ਕਹਿੰਦਾ, ਫਿਰ ਤੂੰ ਇੱਥੇ ਕਿਉਂ ਛੱਡਣ ਆ ਗਿਆ? ਚੌਕੀਦਾਰ ਕਹਿੰਦਾ, ਮੇਰੀ 5-7 ਹਜ਼ਾਰ ਰੁਪਈਆ ਤਨਖਾਹ ਹੈ, ਬੇਸ਼ੱਕ ਤੂੰ ਮੈਨੂੰ ਇਹ ਡਿਊਟੀ ਤੋਂ ਹਟਾ ਦੀਂ, ਮੈਨੂੰ ਸਜ਼ਾ ਕਰ ਦੀਂ, ਪਰ ਫਿੱਟ ਲਾਹਨਤ ਇਹੋ ਜਿਹੇ ਤੇਰੇ ਜੱਜ ਬਣਨ ਤੇ, ਫਿੱਟ ਲਾਹਨਤ ਤੇਰੇ ਜੱਜ ਬਣਨ ਤੇ। ਕਹਿੰਦਾ, ਉਹ ਮੇਰੀ 5-7 ਹਜ਼ਾਰ ਵਾਲੇ ਦੀ ਮਾਂ ਜਾ ਕੇ ਦੇਖੀਂ, ਮੇਰੇ ਘਰ ਦੇ ਵਿੱਚ ਕੂਲਰ ਹੀ ਹੈ, ਉਹ ਕੂਲਰ ਮੂਹਰੇ ਪਈ ਹੋਊ। ਉਹ ਤੇਰੇ ਘਰ ਦੇ ਵਿੱਚ ਤੇਰੀ ਮਾਂ ਲਈ ਇੱਕ ਮੰਜੇ ਜਿੰਨੀ ਜਗ੍ਹਾ ਵੀ ਨਹੀਂ ਸੀ, ਜਿਹੜਾ ਤੂੰ ਉਹਨੂੰ ਇੱਥੇ ਛੱਡਣ ਆ ਗਿਆ। ਘਰ ਵਾਲੀ ਦੇ ਮਗਰ ਲੱਗ ਕੇ, ਬੱਚਿਆਂ ਦੇ ਮਗਰ ਲੱਗ ਕੇ ਤੂੰ ਆਪਣੀ ਮਾਂ ਨੂੰ ਬਿਰਧ ਆਸ਼ਰਮ ਦੇ ਵਿੱਚ ਛੱਡਣ ਆ ਗਿਆ ਹੈ। ਇਹ ਕੋਈ ਨਿਆਂ ਵਾਲੀ ਗੱਲ ਹੈ? ਜਦੋਂ ਤੂੰ ਆਪਣੀ ਮਾਂ ਦੇ ਨਾਲ ਨਿਆਂ ਨਹੀਂ ਕਰ ਸਕਦਾ, ਤੂੰ ਹੋਰ ਕਿਹਦੇ ਨਾਲ ਨਿਆਂ ਕਰੇਗਾ? ਤੇ ਸਾਧ ਸੰਗਤ ਜੀ, ਜੱਜ ਨੇ ਸ਼ੀਸ਼ਾ ਲਾਇਆ, ਮੱਥੇ ਤੇ ਪਸੀਨਾ ਆ ਗਿਆ, ਉਸੇ ਤਰ੍ਹਾਂ ਘਰੇ ਚਲਿਆ ਗਿਆ। ਘਰੇ ਜਾ ਕੇ ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਤਿੰਨ ਦਿਨ ਲੰਘੇ, ਚੌਥੇ ਦਿਨ ਕੀ ਕੀਤਾ? ਡਿਊਟੀ ਤੇ ਗਿਆ। ਡਿਊਟੀ ਤੇ ਗਿਆ ਤੇ ਵਾਪਸ ਮੁੜਿਆ ਆਇਆ। ਬੱਚੇ ਕਹਿੰਦੇ, ਪਾਪਾ, ਡਿਊਟੀ ਤੇ ਗਏ ਕਿਉਂ ਨਹੀਂ, ਵਾਪਸ ਆ ਗਏ? ਘਰ ਵਾਲੀ ਪੁੱਛਦੀ ਹੈ, ਕਿਉਂ ਨਹੀਂ ਗਏ? ਤੇ ਜੇਬ ਦੇ ਵਿੱਚੋਂ ਦੋ ਕਾਗਜ਼ ਕੱਢੇ ਨੇ, ਸਾਰੇ ਪਰਿਵਾਰ ਨੂੰ ਇਕੱਠਾ ਕਰ ਲਿਆ, ਘਰ ਵਾਲੀ ਨੂੰ ਬਹਾ ਲਿਆ, ਬੱਚਿਆਂ ਨੂੰ ਬਹਾ ਲਿਆ। ਘਰ ਵਾਲੀ ਨੂੰ ਕਹਿੰਦਾ, ਆਹ ਚੱਕ ਤਲਾਕ ਦੇ ਕਾਗਜ਼। ਉਹ ਹੈਰਾਨ, ਕਹਿੰਦੀ, ਤਲਾਕ ਦੇ ਕਾਗਜ਼? ਮੈਂ ਤੁਹਾਨੂੰ ਕੀ ਕਿਹਾ? ਤੁਸੀਂ ਪੁੱਛਿਆ ਨਹੀਂ, ਤਲਾਕ ਦੇ ਕਾਗਜ਼ ਮੈਨੂੰ ਫੜਾਉਣ ਲੱਗੇ ਹੋ, ਮੈਂ ਤੁਹਾਨੂੰ ਕੀ ਕਿਹਾ? ਕਹਿੰਦਾ, ਆਹ ਤਲਾਕ ਦੇ ਕਾਗਜ਼ ਨੇ, ਪੈਸੇ ਨੂੰ ਅੱਗ ਲਾਈ ਨਹੀਂ ਲੱਗਦੀ, ਜਿੰਨਾ ਪੈਸਾ ਚਾਹੀਦਾ ਉਹ ਦੱਸ ਦੇ, ਜਿੱਥੇ ਵਿਆਹ ਕਰਾਉਣਾ ਕਰਾ ਲੈ, ਜਿੱਥੇ ਤੇਰੀ ਮਰਜ਼ੀ ਹੈ ਉੱਥੇ ਜਾ। ਬੱਚਿਆਂ ਨੂੰ ਕਹਿੰਦਾ, ਆਹ ਲਓ ਬੱਚਿਓ, ਜਿੰਨੀ ਮੇਰੀ ਪ੍ਰਾਪਰਟੀ ਹੈ ਉਹਦੇ ਵਿੱਚੋਂ ਜਿੰਨਾ ਤੁਹਾਡਾ ਹਿੱਸਾ ਬਣਦਾ ਹੈ, ਉਹ ਪ੍ਰਾਪਰਟੀ ਦੇ ਕਾਗਜ਼, ਅੱਧੀ ਮੈਂ ਦੂਜੇ ਨਾਂ ਕਰਾਤੀ ਤੇ ਅੱਧੀ ਦੂਜੇ ਨਾਂ ਕਰਾਤੀ, ਦੋਨਾਂ ਦੇ ਨਾਂ। ਬੱਚੇ ਕਹਿੰਦੇ, ਪਾਪਾ, ਅਸੀਂ ਕੀ ਕਿਹਾ? ਅਸੀਂ ਤੁਹਾਨੂੰ ਪ੍ਰੋਬਲਮ ਕੀ ਹੈ ਸਾਡੇ ਤੋਂ? ਤੁਸੀਂ ਇਹ ਸਾਰਾ ਕੁਝ ਕਿਉਂ ਕਰ ਰਹੇ ਹੋ? ਸਾਡੇ ਨਾਲ ਤੁਸੀਂ ਰਾਏ ਵੀ ਨਹੀਂ ਕੀਤੀ। ਤੇ ਨਾਲੇ ਘਰ ਵਾਲੀ ਕਹਿੰਦੀ, ਇਹ ਸਾਰਾ ਕੁਝ ਸਾਨੂੰ ਦੇ ਕੇ ਤੁਸੀਂ ਜਾਓਗੇ ਕਿੱਥੇ? ਜੱਜ ਕਹਿੰਦਾ, ਮੈਂ ਜਾਊਂਗਾ ਬਿਰਧ ਆਸ਼ਰਮ, ਮੇਰੀ ਮਾਂ ਕੋਲੇ। ਤੁਹਾਨੂੰ ਇਹ ਚੀਜ਼ਾਂ ਨਾਲ ਪਿਆਰ ਸੀ, ਤੁਸੀਂ ਆਹ ਰੱਖੋ। ਤੁਸੀਂ ਕਹਿੰਦੇ ਹੋ ਸਾਡਾ ਜੀ ਨਹੀਂ ਲੱਗਣਾ ਜੇ ਪਾਪਾ ਤੂੰ ਚਲਿਆ ਗਿਆ। ਓਏ ਭਲਿਓ, ਜਿਹੜੀ ਮਾਂ ਨੇ ਮੈਨੂੰ ਕੁੱਖ ਦੇ ਵਿੱਚ ਰੱਖ ਕੇ ਪਾਲਿਆ, ਮੈਨੂੰ ਦਿਹਾੜੀਆਂ ਕਰ ਕਰ ਦੁੱਖ ਦੇਖ ਦੇਖ ਕੇ ਮੈਨੂੰ ਜੱਜ ਬਣਾਇਆ, ਕੀ ਗੱਲ, ਉਹਦਾ ਜੀ ਕਿਵੇਂ ਲੱਗਿਆ ਹੋਊ?
ਉਹ ਮਾਂ ਨੂੰ ਅੱਜ 4 ਦਿਨ ਹੋ ਗਏ ਬਿਰਧ ਆਸ਼ਰਮ ਦੇ ਵਿੱਚ ਪਈ ਨੂੰ, ਓਏ ਉਹਦਾ ਜੀ ਕਿਵੇਂ ਲੱਗਿਆ ਹੋਊ? ਜੇ ਤੁਸੀਂ ਕਹਿੰਦੇ ਹੋ ਸਾਡਾ ਜੀ ਨਹੀਂ ਲੱਗਣਾ, ਮੇਰੀ ਮਾਂ ਤੋਂ ਬਗੈਰ ਮੈਂ ਨਹੀਂ ਰਹਿ ਸਕਦਾ। ਇੱਕ ਚੌਕੀਦਾਰ ਦੀ ਮਾਂ ਇੰਨੇ ਸਤਿਕਾਰ ਨਾਲ ਰਹਿ ਸਕਦੀ ਹੈ, ਤਾਂ ਮੇਰੇ ਕੋਲ ਤਾਂ ਕੋਈ ਪੈਸਾ ਨਹੀਂ। ਗੱਡੀ ਕੱਢੀ, ਤੁਰਨ ਲੱਗਿਆ, ਘਰ ਵਾਲੀ ਵੀ ਵਿੱਚ ਬਹਿ ਗਈ, ਬੱਚੇ ਵੀ ਵਿੱਚ ਬਹਿ ਗਏ, ਕਹਿੰਦੇ ਨਾਲ ਚੱਲਾਂਗੇ। ਮਾਂ ਨੂੰ ਲੈਣ ਵਾਸਤੇ ਬਿਰਧ ਆਸ਼ਰਮ ਦੇ ਵਿੱਚ ਗਏ ਨੇ, ਫਿਰ ਮੂੰਹ ਦੇ ਵਿੱਚੋਂ ਕੋਈ ਗੱਲ ਨਹੀਂ ਫੁੱਟਦੀ, ਗਲ ਭਰਿਆ ਆ। ਫਿਰ ਮਾਂ ਦੇ ਪੈਰਾਂ ਤੇ ਬਹਿ ਕੇ ਉਹ ਜੱਜ ਰੋਇਆ, ਇਹ ਸੱਚੀ ਕਹਾਣੀ ਹੈ। ਕਹਿੰਦਾ, ਮਾਂ, ਮੇਰੇ ਕੋਲ ਇੰਨਾ ਪੈਸਾ ਆ ਗਿਆ ਸੀ ਕਿ ਮੈਂ ਅੰਨ੍ਹਾ ਹੋ ਗਿਆ ਸੀ ਘਰ ਵਾਲੀ ਦੇ ਪ੍ਰੇਮ 'ਚ, ਬੱਚਿਆਂ ਦੇ ਪ੍ਰੇਮ ਦੇ ਵਿੱਚ, ਇਹ ਮੋਹ ਜਾਲ ਦੇ ਵਿੱਚ ਮੈਂ ਆਪਣੇ ਜਨਮ ਦੇਣ ਵਾਲੀ ਨੂੰ ਭੁੱਲ ਗਿਆ ਸੀ ਵੀ ਜਨਮ ਦੇਣ ਵਾਲੀ ਵੀ ਮੇਰੀ ਮਾਂ ਹੈ। ਤੇ ਗੁਰੂ ਪਿਆਰਿਓ, ਮਾਵਾਂ ਦਾ ਜਿਹੜਾ ਪਰਉਪਕਾਰ ਹੁੰਦਾ ਨਾ ਬੱਚਿਆਂ ਤੇ, ਇਹ ਜਨਮਾਂ ਜਨਮਾਂ ਤੱਕ ਨਹੀਂ ਲਹਿੰਦਾ। ਸੱਚ ਪੁੱਛੋ ਤੇ ਮਾਂ ਜਦੋਂ ਬੰਦੇ ਨੂੰ ਬਣਾ ਕੇ ਰੱਬ ਨੇ ਭੇਜਿਆ ਨਾ, ਆਪਣੇ ਨੂੰ ਵੱਖ ਕੀਤਾ, ਕਹਿੰਦਾ, ਪਾਤਸ਼ਾਹ, ਮੈਂ ਤੁਹਾਡੇ ਤੋਂ ਵੱਖ ਨਹੀਂ ਹੋਣਾ। ਕਹਿੰਦਾ, ਵੱਖ ਨਹੀਂ ਕਰਦਾ, ਤੂੰ ਦੁਨੀਆ ਤੇ ਜਾਏਗਾ ਨਾ, ਤੇਰੇ ਤੋਂ ਪਹਿਲਾਂ ਮੈਂ ਹੋਊਂਗਾ ਤੇਰੀ ਦੇਖਭਾਲ ਕਰਨ ਲਈ। ਉਹ ਮਾਂ ਹੁੰਦੀ ਹੈ। ਮਾਵਾਂ ਦੇ ਘਾਟੇ ਪੂਰੇ ਨਹੀਂ ਹੁੰਦੇ। ਐਦਾਂ ਚੌਕੀਦਾਰ ਦੀ ਮੱਤ ਨੂੰ ਵੇਖ ਕੇ ਉਹ ਬੰਦਾ ਸਮਝਿਆ ਵੀ ਪੈਸਾ ਨਹੀਂ ਜ਼ਰੂਰੀ, ਰਿਸ਼ਤੇ ਜ਼ਰੂਰੀ ਨੇ, ਪਿਆਰ ਜ਼ਰੂਰੀ ਹੈ, ਮਾਂ-ਬਾਪ ਦਾ ਸਤਿਕਾਰ ਜ਼ਰੂਰੀ ਹੈ, ਚੰਗੇ ਭੈਣਾਂ ਭਰਾਵਾਂ ਦੇ ਰਿਸ਼ਤੇ ਜ਼ਰੂਰੀ ਨੇ। ਨਿਮਰਤਾ ਦੇ ਨਾਲ ਰਹਿ ਕੇ ਇਹ ਦੁਨੀਆ ਤੇ ਦਿਨ ਕੱਟਣੇ ਚਾਹੀਦੇ ਹੈ, ਕਿਉਂਕਿ ਇਹ ਦੁਨੀਆ ਦੇ ਅਸੀਂ ਸਦਾ ਮਾਲਕ ਨਹੀਂ ਹੈਗੇ। ਮਾਂ ਸੁਰਿੰਦਰ ਕੌਰ ਗਈ ਹੈ, ਅਸੀਂ ਮਾਵਾਂ ਦਾ ਸਤਿਕਾਰ ਕਰੀਏ, ਕੰਮਾਂ ਧੰਦਿਆਂ ਤੋਂ ਆਉਂਦੇ ਮਾਵਾਂ ਕੋਲੇ ਬੈਠਿਆ ਕਰੀਏ, ਉਹਨਾਂ ਦਾ ਹਾਲ ਚਾਲ ਪੁੱਛਿਆ ਕਰੀਏ। ਅੱਜ ਬਹੁਤ ਇਦਾਂ ਦੇ ਦੁਨੀਆ ਤੇ ਹਾਲਾਤ ਹੋ ਰਹੇ ਨੇ ਕਿ ਮਾਵਾਂ ਨੂੰ ਸਮਝਦੇ ਨਹੀਂ, ਪਰ ਮਾਂ ਤੋਂ ਵੱਡਾ ਕੋਈ ਨਹੀਂ ਹੈ। ਜਿਹੜਾ ਬੰਦਾ ਕਹਿੰਦਾ ਨਾ ਮੇਰਾ ਰੱਬ ਰੁੱਸਿਆ ਹੋਇਆ ਮੇਰੇ ਨਾਲ, ਉਹ ਆਪਣੀ ਮਾਂ ਦੀ ਸੇਵਾ ਕਰ ਲੇ ਸ਼ਰਧਾ ਦੇ ਨਾਲ। ਜਿਹੜੀਆਂ ਵੀ ਮਨ ਦੀਆਂ ਮਨੋਕਾਮਨਾਵਾਂ ਨੇ ਨਾ, ਪੂਰੀਆਂ ਹੁੰਦੀਆਂ ਦਾ ਪਤਾ ਨਹੀਂ ਲੱਗਦਾ। ਐਡੀ ਬਰਕਤ ਹੈ ਮਾਂ ਪਿਓ ਦੀ ਸੇਵਾ ਦੇ ਵਿੱਚ। ਮਾਂ ਪਿਓ ਹੀ ਹੈ ਜਿਹੜਾ ਸਾਨੂੰ ਨਿਰਸਵਾਰਥ ਹੋ ਕੇ ਪਿਆਰ ਕਰਦਾ ਹੈ। ਬਾਕੀ ਦੁਨੀਆ ਦਾ ਬੰਦਾ ਕੋਈ ਓਨਾ ਪਿਆਰ ਦਿੰਦਾ ਹੈ? ਕੋਈ ਪਿਓ ਜਿੰਨਾ ਪਿਆਰ ਦਿੰਦਾ ਹੈ? ਕੋਈ ਮਾਂ ਜਿੰਨਾ ਪਿਆਰ ਦਿੰਦਾ ਹੈ? ਕੋਈ ਪਿਓ ਜਿੰਨਾ ਫਿਕਰ ਕਰਦਾ ਹੈ ਵੀ ਮੈਂ ਆਪਣੇ ਕੱਪੜੇ ਮਾੜੇ ਪਾ ਲਾਂ ਪਰ ਪੁੱਤ ਨਾ ਮੇਰਾ ਮਾੜਾ ਪਾਵੇ? ਕੋਈ ਮਾਂ ਜਿੰਨਾ ਪਿਆਰ ਕਰਦਾ ਹੈ? ਇਹ ਪਿਆਰ ਕਦੇ ਮੁੱਲ ਨਹੀਂ ਮਿਲਦੇ ਤੇ ਇਹ ਪਿਆਰ ਕਦੇ ਭੁੱਲੇ ਨਹੀਂ ਜਾਂਦੇ। ਸਤਿਗੁਰੂ ਕਿਰਪਾ ਕਰਨ, ਜੋ ਵੀ ਆਪਾਂ ਪੜ੍ਹਿਆ ਸੁਣਿਆ ਹੈ, ਵਿਛੜੀ ਹੋਈ ਰੂਹ ਨੂੰ ਲਾਹੇ ਦਾ ਹੋਵੇ।
ਮਹਾਰਾਜ ਰੂਹ ਨੂੰ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਭਾਈ, ਜਥੇ ਤੋਂ ਬੋਲਦਿਆਂ ਤੋਂ ਇੱਕ ਨਹੀਂ, ਅਨੇਕਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਖਸ਼ਣ ਯੋਗ ਨੇ। ਸਾਨੂੰ ਮਾਵਾਂ ਦਾ, ਪਿਓਵਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਉਹਨਾਂ ਦੇ ਨਾਲ ਬਹਿਣਾ ਚਾਹੀਦਾ ਹੈ, ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਉਹਨਾਂ ਦੇ ਜਿਹੜੇ ਮਨ ਦੇ ਸ਼ੌਂਕ ਨੇ ਬਜ਼ੁਰਗਾਂ ਦੇ, ਉਹ ਸਾਨੂੰ ਬੱਚਿਆਂ ਨੂੰ ਜਦੋਂ ਅਸੀਂ ਕਮਾਉਂਦੇ ਹਾਂ ਪੂਰੇ ਕਰਨੇ ਚਾਹੀਦੇ ਨੇ, ਕਿਉਂਕਿ ਕਿਸੇ ਟਾਈਮ ਉਹਨਾਂ ਨੇ ਸਾਨੂੰ ਵੀ ਇੰਨਾ ਪਿਆਰ ਦਿੱਤਾ ਸੀ। ਅਸੀਂ ਅਕਿਰਤ ਘਣ ਨਹੀਂ ਬਣਨਾ, ਅਸੀਂ ਪੁੱਤ ਹੋ ਕੇ ਕਪੁੱਤ ਨਹੀਂ ਬਣਨਾ। ਮਾਪਿਆਂ ਦਾ ਸਤਿਕਾਰ ਕਰੋ, ਆਪਣੇ ਫਰਜ਼ਾਂ ਤੇ ਖਰੇ ਉਤਰੋ, ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਸੋ ਭੁੱਲਾਂ ਚੁੱਕਾਂ ਦੀ ਖਿਮਾ, ਸਮਾਂ ਸਮਾਪਤ ਹੈ। ਆਓ ਹੁਣ ਆਨੰਦ ਸਾਹਿਬ ਦੀ ਬਾਣੀ ਪੜ੍ਹ ਕੇ ਉਸ ਤੋਂ ਬਾਅਦ ਅਰਦਾਸ ਦੇ ਵਿੱਚ ਸ਼ਾਮਲ ਹੋਵਾਂਗੇ।